ਆਰਡਰ ਆਫ ਉੱਥੇ ਕੋਈ ਅਜਿਹਾ ਬੰਦਾ ਲੱਗਦਾ ਨਾ ਜਿਹੜਾ ਵੀ ਅਟੈਂਡੈਂਸ ਲਾਈ ਸੀਗੀ ਬਟ ਉਹ ਨਹੀਂ ਕੀਤਾ ਜੀ। ਹਾਂਜੀ। ਤੇ copy to the secretary of the department.
ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਚੋਣਾਂ ਦੋ ਹਜ਼ਾਰ ਪੱਚੀ ਨੂੰ ਨਿਰਪੱਖ, ਪਾਰਦਰਸ਼ੀ ਤੇ ਅਮਨ ਅਮਾਨ ਦੇ ਨਾਲ ਨੇਪਰੇ ਚੜਾਉਣ ਦੇ ਲਈ ਅੱਜ ਰਾਜਪੁਰਾ ਦੇ ਮਿਨੀ ਸੈਕਟਰੀਏਟ ਦੇ ਵਿੱਚ ਮਾਣਯੋਗ ਐਸਡੀਐਮ ਨਮਨ ਮਾਰਕਨ ਅਤੇ TehsildarPradeepKumar ਦੀ ਅਗਵਾਈ ਦੇ ਹੇਠ ਚੋਣੀ ਬੰਦੋਬਸਤਾਂ ਨੂੰ ਅੰਤਿਮ ਰੂਪ ਦਿੱਤਾ ਗਿਆ। ਇਸ ਦੌਰਾਨ ਵੱਖ-ਵੱਖ ਥਾਵਾਂ ਤੇ ਤਾਇਨਾਤ ਕੀਤੇ ਗਏ ਅਧਿਕਾਰੀਆਂ ਤੇ ਕਰਮਚਾਰੀਆਂ ਦੀ ਡਿਊਟੀਆਂ ਲਗਾਈਆਂ ਗਈਆਂ। ਇਸ ਦੌਰਾਨ ਕਿਹਾ ਹੈ ਕਿ ਅੱਜ ਪੋਲਿੰਗ ਪਾਰਟੀਆਂ ਨੂੰ ਡਿਸਪੈਚ ਕਰਨ ਦਾ ਦਿਨ ਸੀ ਤੇ ਰਾਜਪੁਰਾ ਹਲਕੇ ਦੇ ਵਿੱਚ ਕੁੱਲ ਤਿਰਾਸੀ ਬੂਥਾਂ ਦੇ ਲਈ ਪੋਲਿੰਗ ਪਾਰਟੀਆਂ ਨੂੰ ਰਵਾਨਾ ਕੀਤਾ ਗਿਆ। ਉਹਨਾਂ ਕਿਹਾ ਕਿ ਜ਼ਿਆਦਾਤਰ ਪਾਰਟੀਆਂ ਡਿਸਪੈਚ ਹੋ ਚੁੱਕੀਆਂ ਨੇ, ਬਾਕੀ ਸਟਾਫ ਨੂੰ ਵੀ ਜਲਦ ਹੀ ਡਿਊਟੀ ਸਥਾਨਾਂ ਦੇ ਵੱਲ ਭੇਜ ਦਿੱਤਾ ਜਾਏਗਾ। ਉਹਨਾਂ ਸਪਸ਼ਟ ਕੀਤਾ, ਜੇਕਰ ਕੋਈ ਕਰਮਚਾਰੀ ਬਿਨਾਂ ਵਾਜਬ ਕਾਰਨ ਡਿਊਟੀ ਤੇ ਹਾਜ਼ਰ ਨਹੀਂ ਹੁੰਦਾ ਤਾਂ ਉਸ ਦੇ ਖਿਲਾਫ ਸਖਤ ਕਾਰਵਾਈ ਕਰਨ ਦੇ ਲਈ ਉੱਚ ਅਧਿਕਾਰੀਆਂ ਨੂੰ ਲਿਖਿਆ ਜਾਏਗਾ।
ਇਲੈਕਸ਼ਨ ਪ੍ਰੋਸੈਸ ਦੇ ਵਿੱਚ ਕੀ ਕਰ ਰਹੇ ਹੋ, ਜਾਣਕਾਰੀ ਦਿਓ ਜੀ।
ਅੱਜ ਸਾਡਾ ਪੋਲਿੰਗ ਪਾਰਟੀਆਂ ਨੂੰ ਡਿਸਪੈਚ ਕਰਨ ਦਾ ਦਿਨ ਸੀਗਾ ਜੀ, ਤੇ ਅੱਜ ਅਸੀਂ ਸਾਡੇ ਜਿਹੜੇ ਤਿਰਾਸੀ ਬੂਥਸ ਨੇ ਜਿੱਥੇ ਇਲੈਕਸ਼ਨ ਹੋਣੀ ਹੈ ਜੀ ਕੱਲ੍ਹ ਨੂੰ, ਉਹਦੇ ਵਾਸਤੇ ਅਸੀਂ ਪੋਲਿੰਗ ਪਾਰਟੀਆਂ ਨੂੰ ਐਜ਼ ਪਰ ਨੋਰਮਸ ਹੈ ਜਿਹੜਾ ਉਸ ਅਸੀਂ ਡਿਸਪੈਚ ਕਰ ਰਹੇ ਹਾਂ ਜੀ ਅੱਜ।
ਸਰ, ਕਿੰਨੀਆਂ ਪਾਰਟੀਆਂ?
ਸਾਡੇ ਕੋਲੇ ਤਿਰਾਸੀ ਬੂਥਸ ਨੇ ਜੀ, ਤੇ ਅਪਰੋਕਸੀਮੇਟਲੀ ਸਾਡੀਆਂ ਹੁਣ ਤੱਕ ਅਰਾਊਂਡ ਪੰਜਾਹ ਪਾਰਟੀਆਂ ਨੇ ਜਿਹੜੀਆਂ ਉਹ ਡਿਸਪੈਚ ਹੋ ਚੁੱਕੀਆਂ ਨੇ ਜੀ। ਬਾਕੀ ਸਟਾਫ ਉਰੇ ਬੈਠਾ ਤੇ ਅਸੀਂ ਹੋਪਫੁਲੀ ਥੋੜ੍ਹੇ ਟਾਈਮ ਦੇ ਵਿੱਚ ਉਹਨਾਂ ਨੂੰ ਸਾਰਿਆਂ ਨੂੰ ਡਿਸਪੈਚ ਕਰ ਦਾਂਗੇ ਜੀ।
ਸਰ, ਕੋਈ ਜਿਹਦੇ ਜਿਹਦੇ ਡਿਊਟੀ ਲੱਗੀ ਹੈ, ਬਾਈ ਚਾਂਸ ਕਿਸੇ ਕਿਸਮ ਉਹ ਨਹੀਂ ਆ ਸਕਦਾ ਜਾਂ ਤੁਹਾਨੂੰ ਨਹੀਂ ਇਨਫੋਰਮ ਕਰਦਾ ਜਾਂ ਨੋਇੰਗਲੀ ਜਾਣ ਬੁੱਝ ਕੇ ਐਬਸੈਂਟ ਰਹਿੰਦਾ, ਤੇ ਕੀ ਸਰ ਉਹਦੇ ਪ੍ਰਤੀ ਲੈ ਰਹੇ ਹੋ ਜੀ?
ਅਸੀਂ ਆਪਣੇ ਵੱਲੋਂ ਬੈਸਟ ਐਫਰਟਸ ਕਰ ਰਹੇ ਹਾਂ ਜੀ। ਅਸੀਂ ਬਾਰ-ਬਾਰ ਉਹਨਾਂ ਨੂੰ ਇੱਥੋਂ ਅਨਾਉਂਸਮੈਂਟਸ ਕਰ ਰਹੇ ਹਾਂ, ਉਹਨਾਂ ਨੂੰ ਟੈਲੀਫੋਨਿਕਲੀ ਕਾਲ ਕਰਕੇ ਵੀ ਬੁਲਾ ਰਹੇ ਹਾਂ, ਤੇ ਇਸ ਤੋਂ ਬਾਅਦ ਅਸੀਂ ਫਾਈਨਲੀ ਫੇਰ ਇੱਕ ਮੌਕਾ ਜ਼ਰੂਰ ਦਵਾਂਗੇ, ਬਟ ਫਿਰ ਜੇਕਰ ਫਿਰ ਵੀ ਕੋਈ ਨਹੀਂ ਆਉਂਦਾ ਤਾਂ ਮੈਂ ਸਟ੍ਰਿਕਟ ਐਕਸ਼ਨ ਦੇ ਲਈ ਜੀ ਉੱਪਰ ਜ਼ਰੂਰ ਲਿਖੂੰਗਾ ਜੀ ਉਹਨਾਂ ਦੇ ਖਿਲਾਫ।
ਗੱਲ ਕੀਤੀ ਜਾਵੇ ਬੂਥਾਂ ਦੀ ਤਾਂ ਸਰ, ਪੁਲਿਸ ਨੂੰ ਕਿਸ ਤਰ੍ਹਾਂ ਦੇ ਨਿਰਦੇਸ਼ ਦਿੱਤੇ ਗਏ ਆ ਤੁਹਾਡੇ ਵੱਲੋਂ, ਕਿਉਂਕਿ ਪਿਛਲੇ ਦਿਨਾਂ 'ਚ ਕਾਫੀ ਰੌਲੇ ਪਏ ਹੈ ਜੀ?
ਹਾਂ, ਪੁਲਿਸ ਨੂੰ ਬਿਲਕੁਲ ਕਲੀਅਰ ਕੱਟ ਡਾਇਰੈਕਸ਼ਨਸ ਨੇ ਜੀ ਇਲੈਕਸ਼ਨ ਕਮਿਸ਼ਨ ਦੇ ਪੈਰਾਮੀਟਰਸ ਦੇ ਅਕੋਰਡਿੰਗ, ਜਿਵੇਂ ਜਿਵੇਂ ਬੂਥ ਦੀ ਸੈਂਸਿਟੀਵਿਟੀ ਹੈ ਉਸ ਅਕੋਰਡਿੰਗ ਉੱਥੇ ਡਿਜ਼ਾਇਰਡ ਨੋਰਮਸ ਦੇ ਅਕੋਰਡਿੰਗ ਫੋਰਸ ਹੈ ਜਿਹੜੀ ਉਹ ਜ਼ਰੂਰ ਲੱਗੂਗੀ ਜੀ।
ਹਾਂਜੀ ਹਾਂਜੀ
ਤੇ ਇੱਕ ਸਟ੍ਰਿਕਟ ਇੰਸਟਰਕਸ਼ਨਸ ਨੇ ਜੀ ਪੁਲਿਸ ਡਿਪਾਰਟਮੈਂਟ ਨੂੰ ਕਿ ਐਜ਼ ਪਰ ਲਾਅ ਤੇ ਐਜ਼ ਪਰ ਨੋਰਮਸ ਜਿਹੜੀਆਂ ਇਲੈਕਸ਼ਨਸ ਹੋਣਗੀਆਂ ਜੀ, ਕਿਸੇ ਤਰੀਕੇ ਦੀ ਜਿਹੜੀ ਲਾਅ ਐਂਡ ਆਰਡਰ ਦੀ ਜੇਕਰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਪੁਲਿਸ ਉਹਨੂੰ ਐਜ਼ ਪਰ ਰੂਲਸ ਹੈਂਡਲ ਕਰੂਗੀ ਜੀ।
ਸਰ, ਤੁਹਾਡੇ ਨੌਲੇਜ ਹੋਵੇ ਕਿ ਕੋਈ ਸੈਂਸਿਟਿਵ ਬੂਥ ਕਿੰਨੇ ਕੁ ਹੈ, ਕੋਈ ਹੈਗਾ ਸੈਂਸਿਟਿਵ ਬੂਥ?
ਸਾਡੇ ਟੋਟਲ ਨੌਂ ਲੋਕੇਸ਼ਨਸ ਨੇ ਜੀ ਜਿਹੜੀਆਂ ਮੇਰੀ ਜੁਰਿਸਡਿਕਸ਼ਨ ਦੇ ਵਿੱਚ ਨੇ, ਜਿਹੜੀਆਂ ਸੈਂਸਿਟਿਵ ਨੇ। ਉਹਨਾਂ ਦੇ ਵਾਸਤੇ ਅਸੀਂ ਐਕਸਟਰਾ ਪ੍ਰੀਕਾਸ਼ਨਸ ਲਈਆਂ ਨੇ। ਉੱਥੇ ਅਸੀਂ ਐਕਸਟਰਨਲ ਕੈਮਰਾਜ਼ ਨੇ ਜਿਹੜੇ ਉਹ ਵੀ ਇੰਸਟਾਲ ਕਰਾਏ ਨੇ। ਉਸ ਤੋਂ ਇਲਾਵਾ ਅਸੀਂ ਇੱਕ ਲੇਅਰ ਹੋਰ ਵੀਡੀਓਗ੍ਰਾਫੀ ਦੀ ਪਲਾਨ ਕੀਤੀ ਹੋਈ ਹੈ ਜੀ, ਜੋ ਅਸੀਂ ਹੋਰ ਉੱਥੇ ਕਰਵਾਵਾਂਗੇ ਜੀ।
ਕੀ ਸੰਦੇਸ਼ ਦੇਣਾ ਚਾਹੋਗੇ ਵੋਟਰਾਂ ਨੂੰ ਤੁਸੀਂ ਸਰ?
ਮੇਰੀ ਤਾਂ ਇਹੀ ਰਿਕੁਐਸਟ ਹੈ ਜੀ ਕਿ ਪਲੀਜ਼ VOTING ਦੇ ਵਿੱਚ ਜ਼ਰੂਰ ਪਾਰਟਿਸਿਪੇਟ ਕਰੋ ਤੇ ਫ੍ਰੀ ਐਂਡ ਫੇਅਰ VOTING ਹੈ ਉਹ ਆਪਣੀ ਤੁਸੀਂ ਕਰੋ। ਜਿਹੜਾ ਕੈਂਡੀਡੇਟ ਤੁਹਾਨੂੰ ਸੂਟ ਕਰਦਾ ਉਸ ਨੂੰ ਵੋਟ ਕਰੋ, ਬਿਨਾਂ ਕਿਸੇ ਲਾਲਚ ਤੋਂ, ਬਿਨਾਂ ਕਿਸੇ ਡਰ ਤੋਂ ਜੀ, ਤਾਂ ਕਿ ਅਸੀਂ ਡੈਮੋਕ੍ਰੇਸੀ ਨੂੰ ਹੋਰ ਸਕਸੈਸਫੁਲ ਕਰ ਸਕੀਏ ਜੀ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।